ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹਨੂੰਮਾਨ ਜੀ ਬਾਰੇ ਕੀ ਕੁਝ ਕਿਹਾ। ਇਹ ਸਾਰੀ ਕਥਾ ਆਪਣੇ ਵੱਲੋਂ ਨਹੀਂ ਬਣਾਈ ਗਈ, ਇਹ ਕਥਾ ਗੁਰੂ ਜੀ ਨੇ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਕੀਤੀ ਹੈ। ਦਸਵੇਂ ਪਾਤਸ਼ਾਹ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੌਵੀ ਅਵਤਾਰਾਂ ਦੀ ਕਥਾ ਨੂੰ ਵਰਣਨ ਕੀਤਾ ਹੈ। ਦਸਵੇਂ ਪਾਤਸ਼ਾਹ ਜੀ ਦੇ ਬਵੰਜਾ ਹੁਕਮਾਂ ਦੇ ਵਿੱਚ ਇੱਕ ਹੁਕਮ ਇਹ ਵੀ ਹੈ ਕਿ ਦੂਸਰੇ ਧਰਮ ਗ੍ਰੰਥਾਂ ਨੂੰ ਪੜ੍ਹਨਾ ਤੇ ਸਮਝਣਾ, ਪਰ ਵਿਸ਼ਵਾਸ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਰੱਖਣਾ। ਤਾਂ ਇਸੇ ਕਰਕੇ ਗੁਰੂ ਜੀ ਨੇ ਬਾਕੀ ਧਰਮ ਗ੍ਰੰਥਾਂ ਦਾ ਨਿਚੋੜ ਕੱਢ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਾ ਦਿੱਤਾ। ਸੰਸਾਰ ਵਿੱਚ ਦੁੱਖ ਵੱਧ ਜਾਂਦੇ ਨੇ, ਉਦੋਂ ਪਰਮੇਸ਼ਵਰ ਆਪ ਦੇਹ ਧਾਰ ਕੇ ਇਸ ਧਰਤੀ ਤੇ ਆਉਂਦੇ ਨੇ ਤੇ ਉਹ ਦੈਂਤ ਬਿਰਤੀ ਵਾਲੇ ਲੋਕਾਂ ਦਾ ਨਾਸ਼ ਕਰ ਦਿੰਦੇ ਨੇ। ਸੋ ਇਸੇ ਤਰ੍ਹਾਂ ਇਸ ਜਗਤ ਵਿੱਚ ਚੌਵੀ ਅਵਤਾਰ ਕਹਾਏ ਜਾਂਦੇ ਨੇ ਤੇ ਗੁਰੂ ਜੀ ਨੇ ਉਹਨਾਂ ਚੌਵੀ ਅਵਤਾਰਾਂ ਦੀ ਕਥਾ ਦਸਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਵੀ ਲਿਖੀ ਹੋਈ ਹੈ। ਇਹਨਾਂ ਚੌਵੀ ਅਵਤਾਰਾਂ ਦੇ ਅਧਿਆਏ ਵਿੱਚ ਗੁਰੂ ਜੀ ਨੇ ਹਨੂੰਮਾਨ ਜੀ ਬਾਰੇ ਵੀ ਲਿਖਿਆ ਹੈ, ਜਿਨ੍ਹਾਂ ਨੂੰ ਲੋਕ ਬਜਰੰਗ ਬਲੀ ਵੀ ਕਹਿੰਦੇ ਹਨ। ਸੋ ਆਓ ਅਸੀਂ ਇਸ ਪ੍ਰਸੰਗ ਨੂੰ ਸ਼ਰਵਣ ਕਰੀਏ ਕਿ ਗੁਰੂ ਜੀ ਨੇ ਹਨੂੰਮਾਨ ਜੀ ਬਾਰੇ ਕੀ ਕੁਝ ਕਿਹਾ ਤੇ ਹਨੂੰਮਾਨ ਜੀ ਦੇ ਵਿੱਚ ਕਿੰਨੀ ਤਾਕਤ ਹੈ। ਜਿਸ ਵੇਲੇ ਸ਼੍ਰੀ ਰਾਮਚੰਦਰ ਜੀ ਸੀਤਾ ਮਾਤਾ ਜੀ ਤੇ ਲਕਸ਼ਮਣ ਦਾਸ ਜੀ ਦੇ ਨਾਲ ਬਨਵਾਸ ਕੱਟ ਰਹੇ ਸਨ, ਉਸ ਸਮੇਂ ਰਾਵਣ ਨੇ ਆਪਣੀ ਭੈਣ ਸਰੂਪਨਖਾ ਦੇ ਨੱਕ ਕੱਟਣ ਦਾ ਬਦਲਾ ਲੈਣ ਲਈ ਛਲ ਕਰਕੇ ਉਸਨੇ ਸੀਤਾ ਮਾਤਾ ਜੀ ਦਾ ਅਪਹਰਨ ਕਰ ਲਿਆ। ਪੰਛੀਆਂ ਦਾ ਰਾਜਾ ਜਟਾਊ ਪੰਛੀ ਜਦੋਂ ਰਾਵਣ ਆਇਆ ਸੀ, ਉਹਨੇ ਜਟਾਊ ਪੰਛੀ ਨੂੰ ਮਾਰ ਕੇ ਸੀਤਾ ਮਾਤਾ ਜੀ ਦਾ ਅਪਹਰਨ ਕੀਤਾ। ਜਦੋਂ ਸ਼੍ਰੀ ਰਾਮਚੰਦਰ ਜੀ ਨੂੰ ਸੀਤਾ ਮਾਤਾ ਜੀ ਨੂੰ ਲੱਭਦੇ ਲੱਭਦੇ ਜਟਾਊ ਪੰਛੀ ਕੋਲ ਆਏ ਤਾਂ ਜਟਾਊ ਪੰਛੀ ਆਪਣੇ ਆਖਰੀ ਸਾਹਾਂ ਤੇ ਸੀ। ਜਟਾਊ ਨੇ ਸ਼੍ਰੀ ਰਾਮ ਜੀ ਨੂੰ ਵੇਖ ਕੇ ਆਖਿਆ ਕਿ ਰਾਵਣ ਮੈਨੂੰ ਮਾਰ ਕੇ ਸੀਤਾ ਮਾਤਾ ਜੀ ਨੂੰ ਨਾਲ ਲੈ ਗਿਆ। ਜਟਾਊ ਪੰਛੀ ਨੇ ਅਸਮਾਨ ਵੱਲ ਇਸ਼ਾਰਾ ਕਰਕੇ ਸੀਤਾ ਜੀ ਦੇ ਜਾਣ ਦੀ ਖਬਰ ਦੱਸੀ ਤੇ ਜਟਾਊ ਪੰਛੀ ਦਾ ਅੰਤਿਮ ਸੰਸਕਾਰ ਕਰਕੇ ਰਾਵਣ ਦੀ ਸੋਨੇ ਦੀ ਲੰਕਾ ਵੱਲ ਚਾਲੇ ਪਾ ਦਿੱਤੇ। ਦੂਜੇ ਪਾਸੇ ਰਾਵਣ ਨੇ ਸੀਤਾ ਮਾਤਾ ਜੀ ਨੂੰ ਲੰਕਾ ਵਿੱਚ ਅਸ਼ੋਕ ਵਾਟਿਕਾ ਦੇ ਵਿੱਚ ਰੱਖ ਲਿਆ।
ਸ਼੍ਰੀ ਰਾਮ ਚੰਦਰ ਜੀ ਦੀ ਲੰਕਾ ਵੱਲ ਜਾਣ ਵਾਸਤੇ ਤਿਆਰ ਹੋ ਗਏ। ਰਸਤੇ ਵਿੱਚ ਸ਼੍ਰੀ ਰਾਮ ਜੀ ਦੀ ਮੁਲਾਕਾਤ ਹਨੂੰਮਾਨ ਜੀ ਅਤੇ ਸੁਗਰੀਵ ਨਾਲ ਹੋਈ। ਉਦੋਂ ਸ਼੍ਰੀ ਰਾਮ ਚੰਦਰ ਜੀ ਮਹਾਰਾਜ ਨੇ ਸੁਗਰੀਵ ਨੂੰ ਆਖਿਆ, ਸੁਗਰੀਵ, ਤੇਰਾ ਖੋਇਆ ਹੋਇਆ ਰਾਜ ਤੈਨੂੰ ਵਾਪਸ ਦਿਵਾਊਂਗਾ। ਫਿਰ ਸ਼੍ਰੀ ਰਾਮ ਜੀ ਨੇ ਬਾਲੀ ਨੂੰ ਮਾਰ ਕੇ ਸੁਗਰੀਵ ਨੂੰ ਵਾਪਸ ਰਾਜ ਦਿਵਾ ਦਿੱਤਾ। ਇਸ ਤੋਂ ਬਾਅਦ ਸ਼੍ਰੀ ਰਾਮ ਚੰਦਰ ਜੀ ਲੰਕਾ ਵੱਲ ਸੁਗਰੀਵ ਤੇ ਹਨੂੰਮਾਨ ਜੀ ਨਾਲ ਤੁਰ ਪਏ। ਅੱਗੇ ਜਾ ਕੇ ਸ਼੍ਰੀ ਰਾਮ ਜੀ ਨੇ ਹਨੂੰਮਾਨ ਜੀ ਨੂੰ ਲੰਕਾ ਭੇਜਿਆ। ਲੰਕਾ ਜਾਣ ਤੋਂ ਪਹਿਲਾਂ ਸੀਤਾ ਮਾਤਾ ਜੀ ਨੂੰ ਇਹ ਵਿਸ਼ਵਾਸ ਦਿਵਾਉਣ ਵਾਸਤੇ ਕਿ ਮੈਨੂੰ ਸ਼੍ਰੀ ਰਾਮ ਜੀ ਨੇ ਭੇਜਿਆ, ਤਾਂ ਹਨੂੰਮਾਨ ਜੀ ਨੇ ਸ਼੍ਰੀ ਰਾਮ ਜੀ ਦੀ ਇੱਕ ਅੰਗੂਠੀ ਨਿਸ਼ਾਨੀ ਵਜੋਂ ਦਿੱਤੀ। ਕਹਿੰਦੇ ਪਵਨ ਪੁੱਤਰ ਹਨੂੰਮਾਨ ਵਿਸ਼ਾਲ ਸਮੁੰਦਰ ਪਾਰ ਕਰਕੇ ਲੰਕਾ ਪੁੱਜੇ, ਜਿੱਥੇ ਸੀਤਾ ਮਾਤਾ ਜੀ ਨੂੰ ਰੱਖਿਆ ਹੋਇਆ ਸੀ ਅਸ਼ੋਕ ਵਾਟਿਕਾ ਵਿੱਚ। ਜਾ ਕੇ ਉਹਨਾਂ ਨੇ ਸੀਤਾ ਮਾਤਾ ਜੀ ਦੇ ਦਰਸ਼ਨ ਕੀਤੇ ਤੇ ਸ਼੍ਰੀ ਰਾਮ ਜੀ ਦਾ ਸਾਰਾ ਹਾਲ ਦੱਸਿਆ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਹਨੂੰਮਾਨ ਜੀ ਨੇ ਸਾਰੀ ਲੰਕਾ ਸ਼ਹਿਰ ਨੂੰ ਪੂੰਛ ਨਾਲ ਅੱਗ ਲਾ ਕੇ ਸਾੜ ਦਿੱਤਾ। ਰਾਵਣ ਦਾ ਇੱਕ ਬਹੁਤ ਬਲੀ ਪੁੱਤਰ ਸੀ, ਜਿਸ ਦਾ ਨਾਮ ਸੀ ਅਸ਼ ਕੁਮਾਰ। ਰਾਵਣ ਦੇ ਪੁੱਤਰਾਂ ਕੋਲ ਬਹੁਤ ਕਰਾਮਾਤਾਂ ਵੀ ਸੀ ਤੇ ਬਲੀ ਵੀ ਬਹੁਤ ਸਨ, ਪਰ ਹਨੂੰਮਾਨ ਜੀ ਨੇ ਅਸ਼ ਕੁਮਾਰ ਨੂੰ ਬਹੁਤ ਆਸਾਨੀ ਦੇ ਨਾਲ ਮਾਰ ਦਿੱਤਾ ਤੇ ਸਾਰਾ ਕੁਝ ਸਮੁੰਦਰ ਪਾਰ ਕਰਕੇ ਸ਼੍ਰੀ ਰਾਮ ਜੀ ਕੋਲ ਵਾਪਸ ਆ ਗਏ। ਸ਼੍ਰੀ ਰਾਮ ਜੀ ਨੂੰ ਲੰਕਾ ਦਾ ਸਾਰਾ ਹਾਲ ਦੱਸਿਆ ਤੇ ਸੀਤਾ ਮਾਤਾ ਬਾਰੇ ਦੱਸਿਆ। ਉਦੋਂ ਲਛਮਣ ਜੀ ਨੇ ਹਨੂੰਮਾਨ ਤੋਂ ਪੁੱਛਿਆ, ਤੁਸੀਂ ਇਹ ਸੱਤ ਯੋਜਨ ਤੇ ਅੱਠ ਕੋਹਾਂ ਚੌੜਾ ਸਮੁੰਦਰ ਕਿਵੇਂ ਪਾਰ ਕੀਤਾ? ਤਾਂ ਹਨੂੰਮਾਨ ਜੀ ਨੇ ਜਵਾਬ ਦਿੱਤਾ, ਪਰਮੇਸ਼ਵਰ ਦਾ ਨਾਮ, ਸ਼੍ਰੀ ਰਾਮ ਦਾ ਨਾਮ ਜਪ ਕੇ ਭਵ ਸਾਗਰ ਨੂੰ ਪਾਰ ਕੀਤਾ ਜਾ ਸਕਦਾ ਹੈ। ਉਹਨਾਂ ਦਾ ਧਿਆਨ ਮਨ ਵਿੱਚ ਕਰਨ ਨਾਲ ਮੈਨੂੰ ਸਮੁੰਦਰ ਪਾਰ ਕਰਦਿਆਂ ਕੋਈ ਜ਼ਿਆਦਾ ਦੇਰੀ ਨਹੀਂ ਲੱਗੀ। ਉਦੋਂ ਸੁਗਰੀਵ ਨੇ ਆਪਣੀ ਬਾਂਦਰਾਂ ਦੀ ਸੈਨਾ ਤਿਆਰ ਕੀਤੀ। ਹੁਣ ਸ਼੍ਰੀ ਰਾਮਚੰਦਰ ਜੀ ਮਹਾਰਾਜ ਲਖਮਨ ਜੀ ਨੂੰ ਤੇ ਹਨੂੰਮਾਨ ਜੀ, ਸੁਗਰੀਵ, ਜਾਮਵੰਤ, ਸੁਖੈਨ, ਨੀਲ ਅੰਗਦ, ਕੇਸਰੀ ਅਤੇ ਹੋਰ ਮਹਾਬਲੀ ਯੋਧੇ ਰਾਵਣ ਦੀ ਲੰਕਾ ਵੱਲ ਤੁਰ ਪਏ। ਜਦੋਂ ਸਮੁੰਦਰ ਪਾਰ ਕਰਕੇ ਲੰਕਾ ਦੇ ਟਾਪੂ ਤੇ ਪਹੁੰਚ ਗਏ, ਉਦੋਂ ਗੁਰੂ ਜੀ ਕਹਿੰਦੇ, ਜਿਹੜੇ ਜਿਹੜੇ ਰਾਵਣ ਦੇ ਦੂਤ ਸੀ, ਉਹ ਸਾਰੇ ਭੱਜ ਕੇ ਰਾਵਣ ਕੋਲ ਚਲੇ ਗਏ। ਲੰਕਾ ਨਰੇਸ਼ ਜੀ ਦੀ ਲੰਕਾ ਦੀ ਧਰਤੀ ਤੇ ਸ਼੍ਰੀ ਰਾਮਚੰਦਰ ਜੀ ਆਪਣੀ ਕਰੋੜਾਂ ਦੀ ਸੰਖਿਆ ਵਿੱਚ ਫੌਜ ਲੈ ਕੇ ਪਹੁੰਚ ਗਏ, ਜਿਨ੍ਹਾਂ ਵਿੱਚ ਬਹੁਤ ਮਹਾਬਲੀ ਯੋਧੇ ਵੀ ਹਨ, ਜਿਵੇਂ ਹਨੂੰਮਾਨ ਜੀ, ਜਿਨ੍ਹਾਂ ਨੇ ਲੰਕਾ ਵਿੱਚ ਅੱਗ ਲਾਈ ਸੀ ਤੇ ਅਸ਼ੋਕ ਵਾਟਿਕਾ ਨੂੰ ਪੱਟ ਕੇ ਸਾੜ ਦਿੱਤਾ ਸੀ।
ਰਾਵਣ ਨੇ ਆਪਣੇ ਦੂਤ ਦੀ ਬੇਨਤੀ ਸੁਣ ਕੇ ਆਪਣੇ ਦੋ ਯੋਧਿਆਂ ਨੂੰ ਬੁਲਾਇਆ ਤੇ ਆਖਿਆ, ਜਾਓ, ਉਹਨਾਂ ਨੂੰ ਜਾ ਕੇ ਰੋਕੋ। ਉਹ ਕਹਿੰਦਾ ਵੀ ਸ਼੍ਰੀ ਰਾਮ ਚੰਦਰ ਜੀ ਨੂੰ ਰੋਕਣ ਵਾਸਤੇ ਤਾਂ ਮੇਰੇ ਸਿਰਫ ਦੋ ਯੋਧੇ ਹੀ ਬਹੁਤ ਨੇ, ਜਿਨ੍ਹਾਂ ਵਿੱਚੋਂ ਇੱਕ ਯੋਧੇ ਦਾ ਨਾਮ ਸੀ ਧੂਮਰਸ਼ ਤੇ ਦੂਜੇ ਯੋਧੇ ਦਾ ਨਾਮ ਸੀ ਜਾਮਮਲ। ਇਹ ਦੋ ਵੱਡੇ ਸੂਰਮਿਆਂ ਨੂੰ ਭੇਜ ਕੇ ਆਖਿਆ ਵੀ ਸ਼੍ਰੀ ਰਾਮ ਜੀ ਨੂੰ ਉੱਥੇ ਹੀ ਰੋਕੋ। ਕਹਿੰਦੇ ਦੋਨੋਂ ਸੂਰਮੇ ਆਪਣੀ ਫੌਜ ਲੈ ਕੇ ਜਿੱਥੇ ਜਿੱਥੇ ਸ਼੍ਰੀ ਰਾਮ ਜੀ ਨੇ ਉਤਾਰਾ ਕੀਤਾ ਹੋਇਆ ਸੀ, ਉੱਥੇ ਪਹੁੰਚ ਗਏ। ਜਦੋਂ ਉਹਨਾਂ ਨੇ ਹਨੂੰਮਾਨ ਜੀ ਨੂੰ ਵੇਖਿਆ ਤਾਂ ਉਹਨਾਂ ਨੇ ਬਹੁਤ ਗੁੱਸਾ ਖਾਧਾ। ਕਹਿੰਦੇ ਹਨੂੰਮਾਨ ਜੀ ਨੇ ਉੱਥੇ ਹੀ ਪੈਰ ਗੱਡ ਕੇ ਕਹਾਉਂਦੇ ਮਹਾਂਬਲੀ ਸੂਰਮਿਆਂ ਨੂੰ ਹੀ ਮਾਰ ਦਿੱਤਾ। ਜਦੋਂ ਧੂਮਰਸ਼ ਤੇ ਜਾਮਮਾਲ ਮਰ ਗਏ, ਉਦੋਂ ਸਾਰੀ ਫੌਜ ਭੱਜ ਕੇ ਰਾਵਣ ਕੋਲ ਜਾਂਦੀ ਹੈ ਤੇ ਆਖਦੀ ਹੈ, ਲੰਕਾ ਨਰੇਸ਼, ਆਹ ਬਜਰੰਗਬਲੀ ਹਨੂੰਮਾਨ ਜੀ ਨੇ ਐਡੇ ਵੱਡੇ ਯੋਧਿਆਂ ਨੂੰ ਆਸਾਨੀ ਨਾਲ ਮਾਰ ਦਿੱਤਾ। ਉਦੋਂ ਫਿਰ ਰਾਵਣ ਨੇ ਆਪਣੇ ਹੋਰ ਸੂਰਮਿਆਂ ਨੂੰ ਬੁਲਾਇਆ, ਆਪਣੇ ਇੱਕ ਮਹਾਂਬਲੀ ਸੂਰਮੇ ਅੰਕਪੰਨ ਨੂੰ ਬੁਲਾਇਆ ਤੇ ਉਹਨੂੰ ਫੌਜ ਦੇ ਕੇ ਜੰਗ ਕਰਨ ਵਾਸਤੇ ਭੇਜਿਆ। ਉਦੋਂ ਵਾਜੇ ਵੱਜੇ, ਸਾਰੇ ਗੁੱਸਾ ਧਾਰ ਕੇ ਹਨੂੰਮਾਨ ਜੀ ਨੂੰ ਮਾਰਨ ਵਾਸਤੇ ਸ਼੍ਰੀ ਰਾਮ ਚੰਦ ਜੀ ਦੀ ਉਹਨਾਂ ਨੂੰ ਮਾਰਨ ਵਾਸਤੇ ਜੰਗ ਵਿੱਚ ਭੱਜੇ ਆਉਂਦੇ ਨੇ ਤੇ ਉੱਥੇ ਉੱਚੀ ਆਵਾਜ਼ ਵਿੱਚ ਵਾਜੇ ਵੱਜਦੇ, ਤਲਵਾਰਾਂ ਲਿਸ਼ਕਦੀਆਂ ਨੇ। ਕਈ ਸੂਰਮੇ ਜੰਗ ਵਿੱਚ ਰੁੱਝੇ ਹੋਏ ਨੇ, ਕਈ ਸੂਰਮੇ ਜੰਗ ਵਿੱਚ ਮਾਰੇ ਗਏ। ਇੱਧਰ ਗੁਰੂ ਜੀ ਕਹਿੰਦੇ ਨੇ ਕਿ ਸ਼੍ਰੀ ਰਾਮਚੰਦਰ ਜੀ ਦੀ ਫੌਜ ਵਿੱਚੋਂ ਮਹਾਂਬਲੀ ਅੰਗਦ ਯੋਧੇ ਦਾ ਯੁੱਧ ਰਾਵਣ ਦੇ ਭੇਜੇ ਹੋਏ ਦੈਂਤ ਅੰਕਪੰਨ ਦੇ ਨਾਲ ਹੋਇਆ। ਉਹ ਯੁੱਧ ਵਿੱਚ ਅੰਕਪੰਨ ਨੂੰ ਮਾਰ ਦਿੱਤਾ ਤੇ ਉਹਨਾਂ ਦੀ ਜਿੱਤ ਹੋਈ। ਕਹਿੰਦੇ ਜੰਗ ਦਾ ਮੈਦਾਨ ਕੁਝ ਇਹੋ ਜਿਹਾ ਦਿਖਦਾ ਸੀ। ਉੱਥੇ ਸਿਰ ਕੱਟੇ ਪਏ ਹਨ, ਧਾੜੀ ਧੜਾਂ ਪਈਆਂ ਹਨ, ਕਿਸੇ ਦੀਆਂ ਬਾਹਾਂ ਵੱਢੀਆਂ ਹੋਈਆਂ ਨੇ ਤੇ ਕਿਸੇ ਦੀਆਂ ਲੱਤਾਂ। ਉਦੋਂ ਸ਼੍ਰੀ ਰਾਮਚੰਦਰ ਜੀ ਨੇ ਅੰਗਦ ਨੂੰ ਬੁਲਾਇਆ ਤੇ ਆਖਿਆ, ਤੁਸੀਂ ਦੂਤ ਬਣ ਕੇ ਰਾਵਣ ਕੋਲ ਜਾਓ ਤੇ ਆਖੋ ਕਿ ਸੀਤਾ ਮਾਤਾ ਨੂੰ ਵਾਪਸ ਕਰ ਦਿਓ। ਅੰਗਦ ਜੀ ਨੇ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ ਦੇ ਮੱਥਾ ਟੇਕਿਆ ਤੇ ਆਗਿਆ ਲੈ ਕੇ ਰਾਵਣ ਦੇ ਦਰਬਾਰ ਵਿੱਚ ਚਲੇ ਗਏ। ਰਾਵਣ ਦੀ ਕਚਹਿਰੀ ਲੱਗੀ ਹੋਈ ਸੀ ਤੇ ਰਾਵਣ ਆਪਣੇ ਸਿੰਘਾਸਨ ਤੇ ਸਜਿਆ ਹੋਇਆ ਸੀ। ਅੰਗਦ ਜੀ ਨੇ ਰਾਵਣ ਨੂੰ ਆਖਿਆ, ਤੂੰ ਸੀਤਾ ਮਾਤਾ ਨੂੰ ਵਾਪਸ ਮੋੜ ਦੇ। ਉਦੋਂ ਰਾਵਣ ਕਹਿੰਦਾ ਕਿ ਸ਼੍ਰੀ ਰਾਮਚੰਦਰ ਤਾਂ ਸੀਤਾ ਮਾਤਾ ਦਾ ਪਰਛਾਵਾਂ ਵੀ ਨਹੀਂ ਵੇਖ ਸਕਦਾ। ਉਦੋਂ ਅੰਗਦ ਨੇ ਆਖਿਆ ਕਿ ਤੇਰੀ ਲੰਕਾ ਖੋਲ੍ਹੀ ਜਾਏਗੀ। ਰਾਵਣ ਕਹਿੰਦਾ ਕਿ ਭਾਵੇਂ ਤੁਸੀਂ ਲੱਖਾਂ ਹੀ ਲੰਕਾ ਜਿੱਤ ਲਓ, ਪਰ ਸੀਤਾ ਮਾਤਾ ਨੂੰ ਵਾਪਸ ਨਹੀਂ ਮੋੜਾਂਗਾ। ਅੰਗਦ ਕਹਿੰਦਾ ਕਿ ਰਾਵਣ, ਆਪਣਾ ਹੰਕਾਰ ਕ੍ਰੋਧ ਛੱਡ ਦੇ। ਰਾਵਣ ਕਹਿੰਦਾ ਕਿ ਮੈਂ ਵੇਖੂੰਗਾ ਤੁਸੀਂ ਕਿਵੇਂ ਯੁੱਧ ਕਰਦੇ ਹੋ। ਸ਼੍ਰੀ ਰਾਮਚੰਦਰ ਜੀ ਦੀ ਫੌਜ ਹਿਰਨ ਦੇਣ ਆਈ ਹੋਈ ਸੀ। ਮੈਂ ਸ਼ੇਰ ਬਣ ਕੇ ਤੁਹਾਨੂੰ ਸਾਰਿਆਂ ਨੂੰ ਖਾ ਜਾਊਂਗਾ। ਉਦੋਂ ਅੰਗਦ ਕਹਿੰਦਾ ਕਿ ਰਾਵਣ, ਆਪਣਾ ਹੰਕਾਰ ਛੱਡ ਦੇ।
ਤਾਂ ਰਾਵਣ ਕਹਿਣ ਲੱਗਾ ਕਿ ਮੈਂ ਵੱਡੇ ਵੱਡੇ ਹੰਕਾਰੀ ਵੀ ਆਪਣੇ ਵੱਸ ਵਿੱਚ ਕੀਤੇ ਨੇ, ਆਹ ਦੋ ਬੰਦੇ ਰਾਮ ਤੇ ਲਕਸ਼ਮਣ ਮੇਰਾ ਕੀ ਵਿਗਾੜ ਸਕਦੇ ਨੇ ਤੇ ਆਹ ਗਰੀਬੜੇ ਜਿਹੇ ਜੰਗਲ ਵਿੱਚ ਰਹਿਣ ਵਾਲੇ ਮੇਰਾ ਕੀ ਕਰ ਸਕਦੇ ਨੇ। ਤਾਂ ਇਸ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਹੋਰ ਬਚਨ ਦੱਸਦੇ ਨੇ। ਅੰਗਦ ਤੇ ਰਾਵਣ ਦੇ ਵਿੱਚ ਹੋਰ ਕੀ ਕੀ ਗੱਲਾਂ ਬਾਤਾਂ ਹੋਈਆਂ। ਰਾਵਣ ਕਹਿੰਦਾ, ਜਿਹੜਾ ਅਗਨ ਦੇਵਤਾ ਹੈ ਉਹ ਮੇਰਾ ਭੋਜਨ ਤਿਆਰ ਕਰਦਾ ਹੈ, ਜਿਹੜਾ ਭਵਨ ਦੇਵਤਾ ਹੈ ਉਹ ਮੇਰੇ ਦਰਵਾਜ਼ੇ ਤੇ ਝਾੜੂ ਮਾਰਦਾ ਹੈ, ਸੂਰਜ ਮੇਰੇ ਸਿਰ ਤੇ ਛਤਰ ਚਲਾਉਂਦਾ ਤੇ ਚੰਦਰਮਾ ਮੇਰੇ ਸਿਰ ਤੇ ਚੌਰ ਕਰਦਾ ਹੈ, ਲਕਸ਼ਮੀ ਮੈਨੂੰ ਸ਼ਰਾਬ ਪਿਲਾਉਂਦੀ ਹੈ, ਬ੍ਰਹਮਾ ਮੇਰੇ ਸਾਹਮਣੇ ਖੜ੍ਹ ਕੇ ਵੇਦ ਸੁਣਾਉਂਦਾ ਤੇ ਵਰੁਣ ਦੇਵਤਾ ਮੇਰਾ ਪਾਣੀ ਭਰਦਾ। ਆਹ ਵੱਡੇ ਵੱਡੇ ਦੈਂਤ ਤੇ ਦੇਵਤੇ ਮੈਨੂੰ ਨਮਸਕਾਰਾਂ ਕਰਦੇ ਨੇ ਤੇ ਆਹ ਕੁਬੇਰ ਵਰਗੇ ਜਿਹੜੇ ਜੱਛ ਨੇ ਆਹ ਮੈਨੂੰ ਟੈਕਸ ਦਿੰਦੇ ਨੇ, ਮੇਰੇ ਕਰ ਦਿੰਦੇ ਨੇ। ਇੱਥੇ ਰਾਵਣ ਆਪਣਾ ਸਾਰਾ ਜ਼ੋਰ ਦਿਖਾਉਂਦਾ ਕਿ ਮੈਂ ਕਿੰਨਾ ਸ਼ਕਤੀਵਾਨ ਹਾਂ। ਰਾਵਣ ਕਹਿੰਦਾ ਕਿ ਇਹ ਦੋ ਵਨਵਾਸੀ ਰਾਮ ਤੇ ਲਕਸ਼ਮਣ ਮੇਰੇ ਵਰਗੇ ਵੱਡੇ ਰਾਵਣ ਦਾ ਕੀ ਵਿਗਾੜ ਸਕਦੇ ਨੇ। ਉਦੋਂ ਸ਼੍ਰੀ ਰਾਮਚੰਦਰ ਜੀ ਵੱਲੋਂ ਭੇਜਿਆ ਹੋਇਆ ਦੂਤ ਅੰਗਦ ਬੋਲਿਆ, ਕਹਿੰਦਾ ਸ਼੍ਰੀ ਰਾਮਚੰਦ ਜੀ ਨੂੰ ਹੈਰਾਨ ਦੀ ਤਾਂ ਗੱਲ ਬਹੁਤ ਦੂਰ ਰਹੀ ਹੈ, ਆਹ ਤੁਹਾਡੀ ਸਭਾ ਦੇ ਵਿੱਚ ਕੋਈ ਮੇਰਾ ਪੈਰ ਪੁੱਟ ਕੇ ਵਿਖਾ ਦੇ। ਜੇ ਕੋਈ ਸੂਰਮਾ ਤੁਹਾਡੇ ਵਿੱਚੋਂ ਮੇਰਾ ਪੈਰ ਪੁੱਟ ਕੇ ਵਿਖਾ ਦੇਵੇਗਾ ਤਾਂ ਮੈਂ ਮੰਨ ਲਊਂਗਾ ਕਿ ਤੁਸੀਂ ਸ਼੍ਰੀ ਰਾਮਚੰਦਰ ਜੀ ਨੂੰ ਜਿੱਤ ਲਿਆ। ਜੇ ਤੁਸੀਂ ਮੇਰਾ ਪੈਰ ਨਹੀਂ ਪੁੱਟ ਸਕੇ ਤਾਂ ਤੁਸੀਂ ਕਦੇ ਸ਼੍ਰੀ ਰਾਮਚੰਦਰ ਜੀ ਨੂੰ ਜਿੱਤ ਨਹੀਂ ਸਕਦੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅੱਗੇ ਦੱਸਦੇ ਨੇ, ਉਦੋਂ ਰਾਵਣ ਨੇ ਆਪਣੇ ਸੂਰਮਿਆਂ ਨੂੰ ਹੁਕਮ ਦਿੱਤਾ ਕਿ ਅੰਗਦ ਦੇ ਪੈਰ ਨੂੰ ਪੁੱਟੋ। ਰਾਵਣ ਦੇ ਸਾਰੇ ਸੂਰਮੇ ਅੰਗਦ ਦਾ ਪੈਰ ਪੁੱਟਣ ਵਾਸਤੇ ਜ਼ੋਰ ਲਾ ਰਹੇ ਨੇ, ਪਰ ਅੰਗਦ ਦਾ ਪੈਰ ਪੁੱਟਿਆ ਨਹੀਂ ਗਿਆ। ਕਹਿੰਦੇ ਥੱਕ ਟੁੱਟ ਕੇ ਰਾਵਣ ਦੀ ਫੌਜ ਥੱਲੇ ਡਿੱਗ ਪਈ। ਉਦੋਂ ਹੀ ਅੰਗਦ ਰਾਵਣ ਦੇ ਭਰਾ ਵਿਭੀਸ਼ਣ ਨੂੰ ਆਪਣੇ ਨਾਲ ਲੈ ਕੇ ਸ਼੍ਰੀ ਰਾਮਚੰਦਰ ਜੀ ਵੱਲ ਤੁਰਿਆ। ਦੂਤ ਵੀ ਕੋਈ ਕੋਈ ਬਣ ਸਕਦਾ ਹੈ। ਅੰਗਦ ਦਾ ਬਹੁਤ ਜ਼ਿਆਦਾ ਹੀ ਦਿਮਾਗ ਸੀ, ਕਿਉਂਕਿ ਅੰਗਦ ਨੂੰ ਪਤਾ ਲੱਗ ਗਿਆ ਸੀ ਕਿ ਰਾਵਣ ਬਹੁਤ ਹੰਕਾਰੀ ਹੈ, ਉਹਨੂੰ ਆਪਣੇ ਆਪ ਤੇ ਬਹੁਤ ਜ਼ਿਆਦਾ ਹੀ ਮਾਣ ਹੈ। ਤਾਂ ਅੰਗਦ ਜੀ ਨੇ ਉੱਥੇ ਜੰਗ ਦੀ ਨੀਤੀ ਖੇਡੀ, ਸ਼ਾਮ ਦਾਮ ਦੰਡ ਭੇਦ। ਜੰਗ ਦੀਆਂ ਚਾਰ ਨੀਤੀਆਂ ਹੁੰਦੀਆਂ, ਜਿਹੜਾ ਦੂਤ ਹੁੰਦਾ ਉਹਦਾ ਕੰਮ ਹੁੰਦਾ ਵੀ ਇਹ ਚਾਰ ਨੀਤੀਆਂ ਵਿੱਚੋਂ ਤਿੰਨ ਨੀਤੀਆਂ ਵਰਤਣੀਆਂ। ਜਦੋਂ ਇਹ ਤਿੰਨ ਨੀਤੀਆਂ ਨਾਲ ਕੰਮ ਨਾ ਬਣੇ ਤਾਂ ਚੌਥੀ ਨੀਤੀ ਗੰਢ ਉਹ ਵਰਤੀ ਜਾਂਦੀ ਹੈ। ਪਹਿਲਾਂ ਤਾਂ ਸ਼ਾਮ, ਦਾਮ ਤੇ ਭੇਤ ਵਰਤਿਆ। ਅੰਗਦ ਨੇ ਵੀ ਐਵੇਂ ਹੀ ਕੀਤਾ। ਜਦੋਂ ਉਹ ਰਾਵਣ ਕੋਲ ਗਏ ਸੀ, ਉਹਨਾਂ ਨੇ ਸਭ ਤੋਂ ਪਹਿਲਾਂ ਸ਼ਾਮ ਨੀਤੀ ਵਰਤੀ। ਉਹਨਾਂ ਨੇ ਪਹਿਲਾਂ ਪਿਆਰੇ ਪਿਆਰੇ ਬੋਲਾਂ ਨਾਲ ਰਾਵਣ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਸੀਤਾ ਮਾਤਾ ਨੂੰ ਮੋੜ ਦਿਓ, ਜਿਹਦੇ ਨਾਲ ਜੰਗ ਨਹੀਂ ਹੋਵੇਗੀ। ਜਦੋਂ ਰਾਵਣ ਸ਼ਾਮ ਨੀਤੀ ਦੇ ਨਾਲ ਨਹੀਂ ਸਮਝਿਆ ਤਾਂ ਕਹਿੰਦੇ ਅੰਗਦ ਨੇ ਰਾਵਣ ਦੀ ਕਚਹਿਰੀ ਵਿੱਚ ਆਪਣਾ ਪੈਰ ਜਮਾਇਆ ਤੇ ਆਖਿਆ, ਕੋਈ ਵੀ ਪੁੱਟ ਸਕਦਾ ਮੇਰਾ ਪੈਰ ਤਾਂ ਪੁੱਟ ਲਵੋ, ਜੇ ਪੁੱਟਿਆ ਗਿਆ ਤਾਂ ਤੁਸੀਂ ਰਾਮ ਜੀ ਤੋਂ ਜੰਗ ਜਿੱਤ ਗਏ ਤੇ ਜੇ ਨਹੀਂ ਪੁੱਟਿਆ ਗਿਆ ਤਾਂ ਤੁਸੀਂ ਸਮਝਿਓ ਕਿ ਤੁਸੀਂ ਰਾਮਚੰਦਰ ਜੀ ਨੂੰ ਕਦੇ ਜਿੱਤ ਨਹੀਂ ਸਕਦੇ।
ਤਾਂ ਜਦੋਂ ਸਾਰਿਆਂ ਨੇ ਜ਼ੋਰ ਲਾਇਆ, ਕੋਈ ਪੁੱਟ ਨਹੀਂ ਸਕਿਆ। ਤੇ ਇਹ ਵੀ ਕਹਿੰਦੇ ਆ ਕਿ ਆਖਿਰ ਵਿੱਚ ਰਾਵਣ ਆਪਣੇ ਸਿੰਘਾਸਨ ਤੋਂ ਉੱਠਣ ਲੱਗਾ ਸੀ ਤੇ ਉਦੋਂ ਅੰਗਦ ਨੇ ਜਾਣ ਲਿਆ ਕਿ ਜੇ ਰਾਵਣ ਨੇ ਮੇਰੇ ਹੱਥ ਪੈਰਾਂ ਨੂੰ ਹੱਥ ਲਾਇਆ ਤਾਂ ਰਾਵਣ ਮੇਰਾ ਪੈਰ ਪੁੱਟ ਲਏਗਾ, ਕਿਉਂਕਿ ਰਾਵਣ ਕੋਈ ਸਧਾਰਨ ਨਹੀਂ ਸੀ, ਉਹ ਮਹਾਬਲੀ ਯੋਧਾ ਸੀ। ਤਾਂ ਉਦੋਂ ਅੰਗਦ ਨੇ ਆਖਿਆ ਕਿ ਮੇਰੇ ਪੈਰਾਂ ਨੂੰ ਹੱਥ ਨਾ ਲਾ, ਜੇ ਤੂੰ ਮਾਫੀ ਮੰਗਣਾ ਚਾਹੁੰਦਾ, ਜੇ ਤੂੰ ਮੱਥਾ ਟੇਕਣਾ ਚਾਹੁੰਦਾ ਤਾਂ ਸ਼੍ਰੀ ਰਾਮ ਜੀ ਦੇ ਚਰਨਾਂ 'ਤੇ ਮੱਥਾ ਟੇਕ, ਉਹੀ ਤੈਨੂੰ ਬਖਸ਼ ਸਕਦੇ ਨੇ। ਕਹਿੰਦੇ ਇਹ ਸੁਣ ਕੇ ਰਾਵਣ ਸ਼ਰਮਿੰਦਾ ਹੋ ਕੇ ਵਾਪਸ ਸਿੰਘਾਸਨ 'ਤੇ ਜਾ ਕੇ ਬਹਿ ਗਿਆ। ਜੇ ਅੰਗਦ ਇੰਨਾ ਸਿਆਣਾ ਸੀ ਤਾਂ ਹਨੂੰਮਾਨ ਜੀ ਕਿੰਨੇ ਤਾਕਤਵਰ ਹੋਣਗੇ। ਤਾਂ ਗੁਰੂ ਜੀ ਕਹਿੰਦੇ ਨੇ ਕਿ ਅੰਗਦ ਨੇ ਪਹਿਲਾਂ ਸ਼ਾਮ ਨੀਤੀ ਖੇਡੀ, ਫਿਰ ਦਾਮ ਨੀਤੀ ਤੇ ਫਿਰ ਭੇਦ ਨੀਤੀ। ਰਾਵਣ ਦੇ ਘਰ ਵਿੱਚ ਜਿਹੜੀ ਫੁੱਟ ਪਈ ਹੋਈ ਸੀ, ਉਹਨੂੰ ਉਹਨਾਂ ਨੇ ਵਰਤਿਆ ਤੇ ਭਵੀਖਣ ਵਿਭੀਖਣ ਨੂੰ ਸ਼੍ਰੀ ਰਾਮਚੰਦਰ ਜੀ ਕੋਲ ਲੈ ਆਇਆ। ਤੇ ਵਿਭੀਖਣ ਹੀ ਸੀ ਜਿਹਨੇ ਲੰਕਾ ਦਾ ਸਾਰਾ ਭੇਦ ਦੱਸਿਆ ਤੇ ਰਾਵਣ ਦਾ ਸਾਰਾ ਭੇਦ ਦੱਸਿਆ। ਉਹਨੇ ਹੀ ਦੱਸਿਆ ਸੀ ਕਿ ਰਾਵਣ ਨੂੰ ਕਿਵੇਂ ਮਾਰਿਆ ਜਾ ਸਕਦਾ। ਤਾਂ ਉੱਥੋਂ ਹੀ ਕਹਾਵਤਾਂ ਬਣ ਗਈਆਂ ਕਿ ਘਰ ਦਾ ਭੇਤੀ ਲੰਕਾ ਢਾਏ। ਸੋ ਕਹਿੰਦੇ ਨੇ ਕਿ ਅੰਗਦ ਨੇ ਬਹੁਤ ਸਿਆਣਪ ਦੇ ਨਾਲ ਤੇ ਬਹੁਤ ਚਤੁਰਾਈ ਦੇ ਨਾਲ ਪੂਰੀ ਚੰਗੀ ਤਰੀਕੇ ਵਕਾਲਤ ਕੀਤੀ, ਦੂਤ ਦਾ ਕੰਮ ਬਹੁਤ ਚੰਗੇ ਤਰੀਕੇ ਨਾਲ ਕੀਤਾ। ਜਦੋਂ ਅੰਗਦ ਵਿਭੀਖਣ ਨੂੰ ਸ਼੍ਰੀ ਰਾਮਚੰਦਰ ਜੀ ਕੋਲ ਲੈ ਕੇ ਆਇਆ ਤਾਂ ਅੰਗਦ ਨੇ ਉੱਥੇ ਦੱਸਿਆ ਕਿ ਰਾਵਣ ਨੇ ਵਿਭੀਖਣ ਨੂੰ ਲੱਤ ਮਾਰ ਕੇ ਲੰਕਾ ਵਿੱਚੋਂ ਕੱਢ ਦਿੱਤਾ। ਉਦੋਂ ਸ਼੍ਰੀ ਰਾਮ ਜੀ ਨੇ ਬਚਨ ਕੀਤੇ ਕਿ ਲੰਕਾ ਦਾ ਰਾਜਾ ਵਿਭੀਖਣ ਹੀ ਬਣੇਗਾ। ਤੇ ਸ਼੍ਰੀ ਰਾਮ ਜੀ ਕਹਿੰਦੇ ਕਿ ਜੇ ਰਾਵਣ ਅੱਜ ਵੀ ਆ ਕੇ ਮਾਫੀ ਮੰਗ ਲਏਗਾ ਤਾਂ ਉਹਨੂੰ ਅਯੋਧਿਆ ਦਾ ਰਾਜ ਦੇ ਦੇਵਾਂਗੇ, ਪਰ ਲੰਕਾ ਦਾ ਰਾਜ ਵਿਭੀਖਣ ਨੂੰ ਮਿਲੇਗਾ। ਤੇ ਉਸੇ ਸਮੇਂ ਹੀ ਵਿਭੀਖਣ ਦੇ ਮੱਥੇ ਤੇ ਸ਼੍ਰੀ ਰਾਮ ਜੀ ਨੇ ਤਿਲਕ ਵੀ ਲਾ ਦਿੱਤੇ। ਕਹਿੰਦੇ ਜਿਹੜੀ ਰਾਵਣ ਦੀ ਘਰਵਾਲੀ ਸੀ, ਜਿਹਦਾ ਨਾਮ ਮੰਦੋਦਰੀ ਵੀ, ਉਹ ਕਹਿੰਦੇ ਕਿ ਉਹਨੂੰ ਜਦੋਂ ਇਹ ਪਤਾ ਲੱਗਿਆ ਕਿ ਲੰਕਾ ਦਾ ਤਿਲਕ ਸ਼੍ਰੀ ਰਾਮ ਜੀ ਨੇ ਵਿਭੀਖਣ ਨੂੰ ਲਗਾ ਦਿੱਤਾ, ਤਾਂ ਉਦੋਂ ਰਾਵਣ ਦੀ ਪਤਨੀ ਗਸ਼ ਖਾ ਕੇ ਥੱਲੇ ਡਿੱਗ ਪਈ ਤੇ ਰਾਵਣ ਨੂੰ ਕਹਿਣ ਲੱਗੀ, ਆਪ ਜੀ ਨੇ ਸ਼੍ਰੀ ਰਾਮ ਜੀ ਦੇ ਨਾਲ ਵੈਰ ਕਿਉਂ ਕੀਤਾ? ਆਪ ਜੀ ਨੂੰ ਪਤਾ ਹੈ ਕਿ ਉਹਨਾਂ ਕੋਲ ਮਹਾਬਲੀ ਯੋਧਾ ਹਨੂੰਮਾਨ ਹੈ, ਉਹਨਾਂ ਨੇ ਬਾਲੀ ਨੂੰ ਮਾਰਿਆ, ਉਹਨਾਂ ਨੇ ਸਮੁੰਦਰ ਦੇ ਪੁਲ ਬੰਨ੍ਹ ਕੇ ਇੱਥੇ ਤੱਕ ਆ ਗਏ। ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੱਸਦੇ ਨੇ ਕਿ ਉਹਨਾਂ ਦੀ ਪਤਨੀ ਕਹਿਣ ਲੱਗੀ ਕਿ ਜਿਸ ਹਨੂੰਮਾਨ ਨੇ ਸਾਡੇ ਪੁੱਤਰ ਨੂੰ ਮਾਰ ਦਿੱਤਾ, ਉਹ ਮਹਾਬਲੀ ਹਨ, ਉਹਨਾਂ ਨਾਲ ਸਾਨੂੰ ਵੈਰ ਨਹੀਂ ਕਰਨਾ ਚਾਹੀਦਾ, ਤੁਸੀਂ ਉਹਨਾਂ ਨੂੰ ਸੀਤਾ ਮਾਤਾ ਵਾਪਸ ਕਰ ਦਿਓ। ਉਦੋਂ ਹੰਕਾਰੀ ਰਾਵਣ ਕਹਿੰਦਾ ਵੀ ਮੇਰਾ ਤੋਤਾ ਇਹ ਸਾਰੀ ਧਰਤੀ ਕੰਬਦੀ ਹੈ, ਮੇਰੇ ਸਾਰੇ ਦੇਵਤੀ ਦੇਵਤੇ ਦੇਵਤੀਆਂ ਪੂਜਾ ਕਰਦੇ ਨੇ ਤੇ ਮੇਰੇ ਸਿਰ ਤੇ ਚੌਰ ਚਲਾਉਂਦੇ ਨੇ। ਰਾਵਣ ਕਹਿੰਦਾ ਕਿ ਮੈਂ ਰਾਮ ਨੂੰ, ਲਕਸ਼ਮਣ ਨੂੰ, ਇਹਨਾਂ ਦੋਨਾਂ ਨੂੰ ਮਾਰ ਦੇਵਾਂਗਾ, ਇਹਨਾਂ ਦੀ ਜਿੰਨੀ ਵੀ ਸੈਨਾ ਇਹਨਾਂ ਬਾਂਦਰਾਂ ਦੀ ਸੈਨਾ ਹੈਗੀ, ਇਹਨਾਂ ਸਾਰਿਆਂ ਨੂੰ ਮਾਰ ਦਊਂਗਾ ਤੇ ਫਿਰ ਤੇਰੇ ਕੋਲ ਆ ਕੇ ਤੇਰੇ ਤੋਂ ਸ਼ਰਤ ਜਿੱਤ।
ਰਾਵਣ ਦਾ ਸ਼੍ਰੀ ਰਾਮ ਜੀ ਨਾਲ ਘਮਸਾਨ ਯੁੱਧ ਹੋਇਆ ਤੇ ਅੰਤ ਵਿੱਚ ਰਾਵਣ ਨੂੰ ਸ਼੍ਰੀ ਰਾਮ ਜੀ ਨੇ ਤੀਰਾਂ ਨਾਲ ਛੰਨੀ ਕਰ ਦਿੱਤਾ ਤੇ ਲੰਕਾ ਉੱਪਰ ਸ਼੍ਰੀ ਰਾਮ ਜੀ ਨੇ ਵਿਜੇ ਪ੍ਰਾਪਤ ਕੀਤੀ। ਹਨੂੰਮਾਨ ਜੀ ਬਹੁਤ ਵੱਡੇ ਜਤੀ ਗਿਣੇ ਜਾਂਦੇ ਨੇ ਤੇ ਉਹਨਾਂ ਤੋਂ ਵੱਡਾ ਅੱਜ ਤੱਕ ਕੋਈ ਜਤੀ ਨਹੀਂ ਹੋਇਆ। ਹਨੂੰਮਾਨ ਜੀ ਦੀ ਸਹਾਇਤਾ ਨਾਲ ਸ਼੍ਰੀ ਰਾਮ ਜੀ ਨੇ ਰਾਵਣ ਨੂੰ ਜਿੱਤ ਲਿਆ। ਜਦੋਂ ਸ਼੍ਰੀ ਰਾਮ ਜੀ ਸੀਤਾ ਮਾਤਾ ਨੂੰ ਤੇ ਸਾਰੀ ਫੌਜ ਨੂੰ ਲੈ ਕੇ ਵਾਪਸ ਅਯੋਧਿਆ ਵਿੱਚ ਆਏ, ਉਦੋਂ ਇੱਕ ਰਾਜਾ ਆਇਆ। ਉਸ ਸਮੇਂ ਉਸ ਰਾਜੇ ਨੇ ਸ਼੍ਰੀ ਰਾਮ ਚੰਦਰ ਜੀ ਦੀਆਂ ਨੂੰ ਮੋਤੀਆਂ ਦੀ ਮਾਲਾ ਭੇਟ ਕੀਤੀ। ਸ਼੍ਰੀ ਰਾਮ ਜੀ ਨੇ ਸੀਤਾ ਮਾਤਾ ਨੂੰ ਉਹ ਭੇਟ ਕਰ ਦਿੱਤੀ ਤੇ ਸੀਤਾ ਮਾਤਾ ਜੀ ਨੇ ਅੱਗਿਓਂ ਹਨੂੰਮਾਨ ਜੀ ਨੂੰ ਭੇਟ ਕਰ ਦਿੱਤੀ। ਹਨੂੰਮਾਨ ਜੀ ਉਸ ਮਾਲਾ ਦੇ ਮੋਤੀਆਂ ਨੂੰ ਇੱਕ ਇੱਕ ਕਰਕੇ ਦੇਖੀ ਜਾਣ ਤੇ ਭੰਨੀ ਜਾਣ। ਉਦੋਂ ਰਾਜੇ ਨੇ ਆਖਿਆ ਕਿ ਸ਼੍ਰੀ ਰਾਮ ਜੀ, ਤੁਸੀਂ ਇਹ ਮਾਲਾ ਦੀ ਕਦਰ ਨਹੀਂ ਕੀਤੀ। ਸ਼੍ਰੀ ਰਾਮ ਜੀ ਕਹਿੰਦੇ ਕਿ ਮਾਲਾ ਦੀ ਕਦਰ ਕਰਕੇ ਹੀ ਤਾਂ ਸੀਤਾ ਨੂੰ ਦਿੱਤੀ ਸੀ, ਪਰ ਸੀਤਾ ਨੇ ਅੱਗੇ ਹਨੂੰਮਾਨ ਜੀ ਨੂੰ ਦੇ ਦਿੱਤੀ। ਸ਼੍ਰੀ ਰਾਮ ਜੀ ਮਹਾਰਾਜ ਕਹਿੰਦੇ ਕਿ ਰਾਜਨ, ਜੇ ਤੈਨੂੰ ਕੋਈ ਸ਼ੰਕਾ ਹੈ ਤਾਂ ਤੂੰ ਖੁਦ ਹਨੂੰਮਾਨ ਨੂੰ ਪੁੱਛ ਲੈ। ਉਦੋਂ ਹਨੂੰਮਾਨ ਜੀ ਨੇ ਦੱਸਿਆ ਕਿ ਹੇ ਰਾਜਨ, ਮੈਂ ਇਸ ਮਾਲਾ ਦੇ ਵਿੱਚ ਸ਼੍ਰੀ ਰਾਮ ਜੀ ਦਾ ਨਾਮ ਵੇਖ ਰਿਹਾ ਸੀ। ਜੇ ਇਸ ਮਾਲਾ ਦੇ ਮੋਤੀਆਂ 'ਤੇ ਸ਼੍ਰੀ ਰਾਮ ਜੀ ਦਾ ਨਾਮ ਨਹੀਂ ਤਾਂ ਇਹ ਮਾਲਾ ਮੇਰੇ ਕਿਸੇ ਕੰਮ ਦੀ ਨਹੀਂ। ਭਾਵ ਮੇਰੇ ਵਾਸਤੇ ਮੋਤੀ ਵੀ ਕੌਡੀਆਂ ਸਮਾਨ ਨੇ, ਜੇ ਉਹਨਾਂ 'ਤੇ ਸ਼੍ਰੀ ਰਾਮ ਜੀ ਦਾ ਨਾਮ ਨਹੀਂ ਹੈ। ਉਦੋਂ ਰਾਜੇ ਨੇ ਹਨੂੰਮਾਨ ਨੂੰ ਤਰਕ ਮਾਰ ਕੇ ਕਿਹਾ ਕਿ ਤੇਰੇ ਸਰੀਰ ਵਿੱਚ ਕਿੱਥੋਂ ਸ਼੍ਰੀ ਰਾਮ ਦਾ ਨਾਮ ਹੈ? ਉਦੋਂ ਹਨੂੰਮਾਨ ਜੀ ਨੇ ਆਪਣੀ ਛਾਤੀ ਫਾੜ ਕੇ ਆਪਣੇ ਰੋਮ ਰੋਮ ਵਿੱਚ ਸ਼੍ਰੀ ਰਾਮ ਲਿਖਿਆ ਹੋਇਆ ਵਿਖਾ ਦਿੱਤਾ। ਇਹ ਵੇਖ ਕੇ ਉਹ ਰਾਜਾ ਹਨੂੰਮਾਨ ਜੀ ਦੇ ਚਰਨਾਂ 'ਤੇ ਡਿੱਗ ਪਿਆ। ਗੁਰੂ ਜੀ ਕਹਿੰਦੇ ਨੇ ਕਿ ਉਹ ਨੇ ਜਿਹੜੇ ਪਰਮਾਤਮਾ ਨੂੰ, ਹਰੀ ਨੂੰ ਰੋਮ ਰੋਮ ਕਰਕੇ ਧਿਆਉਂਦੇ ਨੇ ਤੇ ਹਨੂੰਮਾਨ ਜੀ ਵੀ ਇਸ ਗਿਣਤੀ ਵਿੱਚ ਆਉਂਦੇ ਨੇ। ਸੋ ਹਨੂੰਮਾਨ ਜੀ ਦੇ ਵਿੱਚ ਜ਼ੋਰ ਬਹੁਤ ਸੀ, ਬਹੁਤ ਸ਼ਕਤੀਮਾਨ ਸੀ। ਗੁਰੂ ਜੀ ਨੇ ਹਨੂੰਮਾਨ ਜੀ ਬਾਰੇ ਬਾਣੀ ਵਿੱਚ ਲਿਖ ਕੇ ਸਿੰਘਾਂ ਵਿੱਚ ਜ਼ੋਰ ਭਰਨਾ ਚਾਹੁੰਦੇ ਸੀ, ਸ਼ਕਤੀ ਭਰਨਾ ਚਾਹੁੰਦੇ ਸੀ। ਤਾਂ ਕਰਕੇ ਹੀ ਕਲਗੀਧਰ ਪਾਤਸ਼ਾਹ ਜੀ ਨੂੰ ਦਸਮ ਗ੍ਰੰਥ ਵਿੱਚ ਚੌਵੀ ਅਵਤਾਰਾਂ ਦੀ ਕਥਾ ਲਿਖੀ ਹੈ। ਜੇ ਅਸੀਂ ਸ਼ੰਕਾ ਨੂੰ ਛੱਡ ਕੇ ਕਥਾ ਸੁਣਾਂਗੇ, ਗੁਰਬਾਣੀ ਨੂੰ ਪੜ੍ਹਾਂਗੇ ਤਾਂ ਜਾ ਕੇ ਸਾਨੂੰ ਸਮਝ ਆਏਗੀ। ਜੇ ਅਸੀਂ ਸ਼ੰਕਾ ਹੀ ਕਰਦੇ ਰਹੇ, ਫਿਰ ਅੱਗੇ ਨਹੀਂ ਵੱਧ ਸਕਦੇ। ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹਨੂੰਮਾਨ ਜੀ ਬਾਰੇ ਵੀ ਗੁਰਬਾਣੀ ਵਿੱਚ ਅਤੇ ਦਸਮ ਗ੍ਰੰਥ ਦੇ ਵਿੱਚ ਲਿਖਿਆ ਹੋਇਆ ਹੈ। ਜੇਕਰ ਆਪ ਜੀ ਨੂੰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖੋ। ਧੰਨਵਾਦ।